ਮਨਦੀਪ ਨੂੰ
ਤੂੰ ਫਿਰ ਉਧਰ ਚਲਾ ਜਾ ਦੋਨੇ ਫੋਨ ਤੇ।
ਮੇਰੇ ਵੱਲੋਂ ਬਹੁਤ ਬਹੁਤ ਵਧਾਈ ਮਨਦੀਪ ਨੂੰ, ਬਾਕਸਰ ਸਾਹਿਬ ਨੂੰ ਤੇ ਨਾਲ ਹੀ ਸਾਡੇ ਪ੍ਰਵੀਨ ਬਾਕਸਰ ਜੀ ਨੂੰ। ਇਹਨੇ ਬਹੁਤ ਸੋਹਣਾ ਇਹ ਕੰਮ ਕਰ ਰਹੇ ਨੇ ਅਬੋਹਰ ਸ਼ਹਿਰ ਦੇ ਵਿੱਚ ਤੇ ਉੱਥੋਂ ਬਾਕਸਰ ਪੈਦਾ ਹੋ ਰਹੇ ਨੇ। ਦੇਖੋ, ਕਹਿੰਦੇ ਬਾਰਡਰ ਏਰੀਆ, ਪਰ ਜਦੋਂ ਇਹੋ ਜਿਹੇ ਸੱਜਣ ਹੋਣ ਤੇ ਸਭ ਕੁਝ ਆਸਾਨ ਹੈ। ਤੇ ਨਾਲ ਹੀ ਵਧਾਈ ਮਨਦੀਪ ਕੌਰ ਨੂੰ, ਜਿਹੜੀ ਕਿ ਕਿੱਥੇ ਜਾ ਕੇ
ਥਾਈਲੈਂਡ, ਦੁਬਈ, ਦੁਬਈ, ਥਾਈਲੈਂਡ ਜਾਣਾ ਹੈ।
ਹਾਏ ਦੁਬਈ ਬਾਹਰ ਦੇ ਬਾਕਸਰ ਨੂੰ ਹਰਾ ਕੇ ਆਈ ਹੈ। ਤੇ ਕੁੜੀਆਂ ਸਾਡੇ ਦੇਸ਼ ਦਾ ਮਾਣ ਨੇ ਤੇ ਖੇਡਾਂ ਤਾਂ ਮਾਣ ਹੈਗੀਆਂ ਨੇ। ਤੇ ਮੈਂ ਚਾਹਣਾ ਕਿ ਇਹੋ ਜਿਹੇ ਸੱਜਣ ਐਦਾਂ ਹੀ ਕੰਮ ਕਰਦੇ ਰਹਿਣ ਤਾਂ ਕਿ ਅੱਗੇ ਜਾ ਕੇ ਹੋਰ ਖਿਡਾਰੀ ਆਉਣ ਤੇ ਖਿਡਾਰੀ ਕਹਿਣਗੇ ਇਹ ਪ੍ਰਵੀਨ ਬਾਕਸਰ ਤੇ ਮਨਦੀਪ ਬਾਕਸਰ ਦੇ ਸਟੂਡੈਂਟ। ਇੱਕ ਸੁਰਿੰਦਰ ਮੈਡਮ। ਗਾਣਾ ਮੈਂ ਗਾਉਣਾ ਤੇ ਨਾਲ ਸਾਥ ਦਿਆ ਜੀ। ਕਹਿੰਦੇ ਜ਼ਿੰਦਗੀ ਦੇ ਵਿੱਚ ਕਦੇ ਬੇਤਾਲਾ ਨਾ ਹੋਈਏ, ਬੇਸੁਰਾ ਭਾਵੇਂ ਹੋ ਜਾਈਏ। ਤੇ ਤਾਲ ਦੇ ਨਾਲ ਤਾਲ ਮਿਲਾਉਣੀ ਹੈ। ਇੱਕ, ਦੋ, ਤਿੰਨ, ਚਾਰ। ਚੁਟਕੀ। ਹੂੰ। ਅੱਲ੍ਹੜੇ ਤੇਰੀ ਗੁੱਤ ਲਮੇਰੀ ਰਾਣੀ ਏ ਨਾਗਾਂ ਦੀ, ਲਾਲੀ ਤੇਰੇ ਗੱਲਾਂ ਉੱਤੇ ਸਾਵਣ ਦਿਆਂ ਬਾਗਾਂ ਦੀ, ਕੱਚੀਆਂ ਛੱਲੀਆਂ ਦੇ ਦਾਣੇ ਚਿੱਟੇ ਤੇਰੇ ਦੰਦ ਕੁੜੇ, ਨਾ ਹੋਣ ਉਡੀਕਾਂ ਮੈਥੋਂ ਹੋ ਜਾ ਰਜ਼ਾਮੰਦ ਕੁੜੇ, ਜੋੜਾ ਕਿਸੇ ਫੁੱਲ ਦਾ ਬਣ ਕੇ ਲੱਗੀਏ ਕਿਸੇ ਟਾਹਣੀ ਨੀ, ਆਪਣੀ ਬਣਾ ਕੇ ਤੈਨੂੰ ਰੱਖੂੰਗਾ ਰਾਣੀ ਨੀ। ਮੈਂ ਚਾਹਣਾ ਮਨਦੀਪ ਲਈ ਇਹ ਗਾਣਾ ਇਹਦਾ ਹੋਣ ਵਾਲਾ ਹਮਸਫਰ ਜਦੋਂ ਵੀ ਹੋਏਗਾ ਇਹ ਗਾਏ, ਕਿਉਂਕਿ ਬਹੁਤ ਵੱਡੀ ਖਿਡਾਰਨ ਬਣੇਗੀ ਇਹ ਤੇ ਕਿ ਆਮ ਬੰਦੇ ਦੇ ਵਾਸਤਾ ਪੈਣਾ ਨਹੀਂ, ਹਨਾ। ਅੱਲ੍ਹੜੇ ਤੇਰੀ ਕਿਤੇ ਜਰਾ ਚ ਆਪਣੀ ਬਣਾ ਕੇ ਤੈਨੂੰ ਰੱਖੂੰਗਾ ਰਾਣੀ ਨੀ, ਆਪਣੀ ਬਣਾ ਕੇ ਤੈਨੂੰ। ਭੁੱਲ ਗਏ ਸਭ ਪਤਾ ਠਿਕਾਣਾ ਨੈਣਾਂ ਦੀ ਲਾ ਕੇ ਨੀ, ਫੁੱਲਾਂ ਤੋਂ ਗਿਰ ਗਏ ਥੱਲੇ ਭੌਰੇ ਗਸ਼ ਖਾ ਕੇ ਨੀ, ਸੁਰਮਈ ਤੇਰੀ ਨਜ਼ਰ ਨੇ ਕੀਤੀ ਮਿੱਠੜੀ ਬੇਈਮਾਨੀ ਨੀ, ਡਿੱਗ ਗਏ ਨੇ ਥਾਵੇਂ ਤਿੜਕ ਕੇ ਸ਼ੀਸ਼ੇ ਸੁਲਤਾਨੀ ਨੀ, ਜੰਗਲੀ ਕਈ ਭੌਰ ਵੀ ਬੈਠੇ, ਜੰਗਲੀ ਕਈ ਮੋਰ ਵੀ ਬੈਠੇ, ਬਣ ਕੇ ਤੇਰੇ ਹਾਣੀ ਨੀ, ਆਪਣੀ ਬਣਾ ਕੇ ਤੈਨੂੰ ਰੱਖੂੰਗਾ ਰਾਣੀ ਨੀ, ਆਪਣੀ ਬਣਾ ਕੇ ਤੈਨੂੰ। ਤੇ ਮੈਂ ਚਾਹਣਾ ਇਹ ਕੋਚ ਮੈਨੂੰ ਰਾਣੀ ਬਣਾ ਕੇ ਰੱਖਣ ਤੇ ਚੰਗੀ ਖੇਡ ਸਿਖਾਉਣ। Thank you.